ਅ, ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਿੱਖ ਕੌਮ ਦੇ ਮਹਾਨ ਜਰਨੈਲ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਜੀ ਦਾ ਤਿੰਨ ਸੌ ਦੋਵੇਂ ਜਨਮ ਦਿਹਾੜੇ ਤੇ ਸਾਡੀ ਸਾਰੀ ਰਾਮਗੜ੍ਹੀਆ ਐਸੋਸੀਏਸ਼ਨ ਵੱਲੋਂ ਅ, ਵਿਸ਼ਵਕਰਮਾ ਗੁਰਦੁਆਰਾ ਸਾਹਿਬ ਵਿਖੇ ਅ, ਖੁਸ਼ੀ ਦੇ ਪਾਠ ਰਖਵਾਏ ਗਏ ਹੈ, ਕੀਰਤਨ ਹੋ ਰਹੇ ਹੈ। ਹਰ ਸਾਲ ਦੀ ਤਰ੍ਹਾਂ ਬਹੁਤ ਹੀ ਧੂਮਧਾਮ ਦੇ ਨਾਲ ਉਹਨਾਂ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ, ਕਿਉਂਕਿ ਅ, ਜੱਸਾ ਸਿੰਘ ਰਾਮਗੜ੍ਹੀਆ ਜੀ ਸਾਡੀ ਕੌਮ ਨੂੰ, ਸਾਡੀ ਸਿੱਖ ਕੌਮ ਨੂੰ ਕਿਰਤ ਕਰਨੀ ਸਿਖਾ ਕੇ ਗਏ ਹੈ ਔਰ ਅੱਜ ਕਿਤੇ ਨਾ ਕਿਤੇ ਕੋਈ ਵੀ ਉਹਨਾਂ ਦਾ ਦੇਣ ਨਹੀਂ ਦੇ ਸਕਦਾ, ਕਿਉਂਕਿ ਉਸ ਟਾਈਮ ਦੇ ਉਹ ਸਭ ਤੋਂ ਵੱਡੇ ਇੰਜੀਨੀਅਰ ਰਹੇ ਹੈ। ਔਰ ਅੱਜ ਜਿੱਥੇ ਵੀ ਸਾਡੀ ਰਾਮਗੜ੍ਹੀਆ ਬਿਰਾਦਰੀ ਦੇ ਸਾਡੇ ਵੀਰ ਅ, ਜੋ- ਜੋ ਸਫਲ ਹੋਏ ਆ ਆਪਣੇ ਆਪਣੇ ਕਿੱਤਿਆਂ ਦੇ ਵਿੱਚ, ਸੋ ਸਭ ਉਹਨਾਂ ਦੀ ਦੇਣ ਹੈ। ਉਹਨਾਂ ਦਾ ਸ਼ੁਕਰਾਨਾ ਵੀ ਕੀਤਾ ਅੱਜ ਔਰ ਪ੍ਰਮਾਤਮਾ ਇਸੇ ਤਰ੍ਹਾਂ ਸਾਰੀ ਕੌਮ ਨੂੰ, ਕੌਮ ਤੇ ਆਪਣੀ ਕਿਰਪਾ ਬਣਾਈ ਰੱਖਣ ਔਰ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀਆਂ ਤਰੱਕੀਆਂ ਬਖਸ਼ਣ।
ਰਾਮਗੜ੍ਹੀਆ ਬਰਾਦਰੀ ਨੂੰ ਇੱਕ ਇਹਨਾਂ ਦੀ ਰਿਕੁਆਇਰਮੈਂਟ ਹੈ ਕਿ ਇੱਥੇ ਸਰਾਵਾਂ ਦੀ ਕਮੀ ਹੈਗੀ ਆ।
ਹਾਂਜੀ, ਬਿਲਕੁਲ।
ਉਸ ਨੂੰ ਦੇਖਦੇ ਹੋਏ ਤੁਹਾਡੇ ਲੋਕ ਕੀ
ਬਿਲਕੁਲ ਜੀ, ਸਾਡੇ ਅ, Punjab ਵਿਧਾਨ ਸਭਾ ਦੇ ਮਾਨਯੋਗ ਸਪੀਕਰ ਸਾਹਿਬ ਵੀ ਹੁਣੇ ਹੋ ਕੇ ਗਏ ਆ, ਮੱਥਾ ਟੇਕ ਕੇ ਗਏ ਆ, ਆਸ਼ੀਰਵਾਦ ਲੈ ਕੇ ਗਏ ਆ ਔਰ ਹੁਣੀ ਅਸੀਂ ਡਿਸਕਸ ਕੀਤਾ ਕਿ ਅੱਜ ਦੇ ਪ੍ਰੋਗਰਾਮ ਤੋਂ ਬਾਅਦ ਬੈਠ ਕੇ ਜੋ ਵੀ ਅ, ਮੰਗਾਂ ਦਿੱਤੀਆਂ ਗਈਆਂ ਹੈਗੀਆਂ, ਉਹਨਾਂ ਤੇ ਪੂਰਾ ਵਿਚਾਰ ਵਟਾਂਦਰਾ ਕਰਕੇ ਉਹ ਪੂਰੀਆਂ ਕੀਤੀਆਂ ਜਾਣਗੀਆਂ।
ਅਹ ਸਿੰਘ ਜੀ, ਸੁਣੋ ਜੀ, ਅੱਜ ਤੁਸੀਂ ਮੋਗਾ ਦੇ ਵਿੱਚ ਕਰਮਾ ਭਵਨ ਚ ਆਏ ਹੋ, ਕੀ ਕਹਿਣਾ ਚਾਹੋਗੇ ਜੋ ਆਪਣੇ ਵਿਚਾਰ?
ਅੱਜ ਮੋਗਾ ਵਿਖੇ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਜੀ ਦੀ ਯਾਦ ਨੂੰ ਸਮਰਪਿਤ ਇੱਕ ਕਾਰਜਕ੍ਰਮ ਕਰਾਇਆ ਜਾ ਰਿਹਾ, ਜਿਹਦੇ ਵਿੱਚ ਸਾਰੇ ਮੋਗੇ ਦੇ ਸਾਥੀ ਸਾਰੇ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਹੈ ਔਰ ਇੱਕ ਬੜਾ ਅੱਛਾ ਜਿਹੜਾ ਉਪਰਾਲਾ ਹੈ, ਕਿਉਂਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਸਾਡੇ ਸੁਨਹਿਰੇ ਮਾਣਮੱਤੇ ਇਤਿਹਾਸ ਬਾਰੇ ਪਤਾ ਲੱਗਦਾ ਇਹਦੇ ਨਾਲ। ਔਰ ਗੁਰੂ ਸਾਹਿਬ ਦਾ ਵੀ ਹੁਕਮ ਹੈ, ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ। ਸੋ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਸਾਡੇ ਇਤਿਹਾਸ ਦਾ ਇੱਕ ਸੁਨਹਿਰਾ ਮੀਲ ਪੱਥਰ ਹੈ, ਜਿਨ੍ਹਾਂ ਤੇ ਸਾਨੂੰ ਸਾਰਿਆਂ ਨੂੰ ਮਾਣ ਹੈ।
ਅਹ ਜੱਸਾ ਸਿੰਘ ਰਾਮਗੜ੍ਹੀਆ ਦੇ ਇਸ ਦੇ ਅੰਦਰ ਗੁਰਦੁਆਰਾ ਸਾਹਿਬ ਦੇ ਅੰਦਰ ਨਾ ਸਰਾਂ ਦੀ ਬਹੁਤ ਕਮੀ ਹੈ। ਇਹ ਮੈਨੇਜਮੈਂਟ ਦੀ ਵੀ ਰਿਕੁਆਇਰਮੈਂਟ ਹੈ। ਕੀ ਲੱਗਦਾ ਤੁਹਾਨੂੰ ਇੱਕ ਇੱਥੇ ਯੋਗਦਾਨ ਪਾਉਣ ਬਾਰੇ?
ਜਿੱਥੇ ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ ਦਾ ਨਾਂ ਆ ਗਿਆ, ਉੱਥੇ ਕਿਸੇ ਗੱਲ ਦੀ ਕਮੀ ਤਾਂ ਰਹਿਣੀ ਨਹੀਂ। ਸਭ ਕੁਝ ਹੋ ਜਾਣਾ, ਵਿਚਾਰ ਕਰਾਂਗੇ ਬੈਠ ਕੇ, ਸੋ ਕੋਈ ਨਾ ਕੋਈ ਰਸਤਾ ਕੱਢ ਲਾਂਗੇ।
ਉਦਯੋਗ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ ਸਰ?
ਉਦਯੋਗ ਤਾਂ ਬ- ਜਿਹੜਾ ਅਹ, ਕਿਸੇ ਵੀ ਸਟੇਟ ਦਾ, ਕਿਸੇ ਵੀ ਨੇਸ਼ਨ ਦੀ ਤਰੱਕੀ ਦਾ ਵਹੀਕਲ ਹੁੰਦਾ। ਸੋ Punjab ਸਰਕਾਰ ਆਪਦਾ ਪੂਰਾ ਸਮਰਥਨ ਆ ਸਾਨੂੰ, Punjab ਸਰਕਾਰ ਦਾ ਸਾਰੇ ਉਦਯੋਗਪਤੀਆਂ ਨੂੰ, ਉਦਯੋਗਾਂ ਨੂੰ ਔਰ ਪ੍ਰੋਤਸਾਹਨ ਪੂਰਾ ਕਰ ਰਹੀ ਹੈ। ਸੋ ਮੈਨੂੰ ਲੱਗਦਾ ਵੀ ਤੁਹਾਨੂੰ ਥੋੜ੍ਹੀ ਦੇਰ 'ਚ ਇਹਦੇ ਰਿਜ਼ਲਟ ਵੀ ਸਾਹਮਣੇ ਆ ਜਾਣਗੇ।
ਐਗਰੀਕਲਚਰ ਦੀ ਗੱਲ ਕਰੀਏ ਤਾਂ ਕਾਫੀ ਦਾ ਜਿਹੜਾ ਹੈਗਾ ਮੋਗੇ ਦਾ ਹੈਗਾ ਬਹੁਤ ਡਾਊਨ ਜਾ ਰਿਹਾ, ਤੇ ਇਹਦੇ ਬਾਰੇ ਕੀ ਤੁਹਾਡੇ ਵੱਲੋਂ ਵਿਚਾਰ ਨੇ?
ਦੇਖੋ, ਐਗਰੀਕਲਚਰ, ਸਾਨੂੰ ਐਗਰੀਕਲਚਰ ਨੂੰ ਐਗਰੀ ਬਿਜ਼ਨਸ ਵਿੱਚ ਬਦਲਣਾ ਪੈਣਾ। ਜਿਹੜਾ ਕੰਮ ਅੰਬਾਨੀ ਅਡਾਨੀ ਇੱਥੇ ਕਰਨਾ ਚਾਹੁੰਦੇ ਆ, ਉਹ ਸਾਨੂੰ ਆਪ ਹੀ ਕਰਨਾ ਪੈਣਾ। ਫੂਡ ਪ੍ਰੋਸੈਸਿੰਗ ਦੇ ਵਿੱਚ ਆਉਣਾ ਪੈਣਾ। ਉਹਦੇ ਵਾਸਤੇ Punjab ਸਰਕਾਰ ਦੀਆਂ ਵੀ ਕਾ- ਕਾਫੀ ਸਕੀਮਾਂ ਹੈ ਔਰ ਅ, ਸਰਕਾਰ ਹੋਰ ਵੀ ਉਤਸ਼ਾਹਤ ਕਰ ਰਹੀ ਹੈ। ਸੋ ਸਾਨੂੰ ਐਗਰੀਕਲਚਰ ਨੂੰ ਤਕੜਿਆ ਕਰਨ ਵਾਸਤੇ ਇੱਕ ਇੱਥੇ ਇੱਕ ਤਾਂ ਸਾਨੂੰ ਕੇਂਦਰ ਨਾਲ ਲੜਾਈ ਲੜਨੀ ਪੈਣੀ ਹੈ ਕਿ ਪਾਲਿਸੀਆਂ ਠੀਕ ਹੋਣ, ਦੂਜਾ ਸਾਨੂੰ ਖੁਦ ਵੀ ਥੋੜ੍ਹਾ ਜਿਹਾ ਅ, ਉੱਦਮ ਕਰਨਾ ਪੈਣਾ। Punjab ਸਰਕਾਰ ਇਹਦੇ ਲਈ ਸਾਡੇ ਜਿਹੜੀ ਉੱਦਮੀ ਆ ਉਹਨਾਂ ਨੂੰ ਉਤਸ਼ਾਹਤ ਕਰ ਰਹੀ ਹੈ ਕਿ ਆਪਾਂ ਫੂਡ ਪ੍ਰੋਸੈਸਿੰਗ, ਜਿਹੜੀ ਕਮਰਸ਼ੀਅਲ ਕ੍ਰੌਪਸ ਹੈ, ਉਹਨਾਂ ਦੀ ਮੈਨੇਜਮੈਂਟ ਦੇ ਵਿੱਚ ਆਈਏ, ਉਹਨਾਂ ਦੀ ਵੈਲਿਊ ਐਡੀਸ਼ਨ ਦੇ ਵਿੱਚ ਆਈਏ, ਤਾਂ ਕਿ ਜਿਹੜੀ ਅਸੀਂ ਮੁੜ ਤੋਂ ਖੇਤੀਬਾੜੀ ਨੂੰ ਲਾਹੇਵੰਦ ਧੰਦਾ ਬਣਾ ਸਕੀਏ।
ਕੀਤੀ ਹੈ ਜੀ।
ਦੇਖੋ, ਤਾਂ ਹੀ ਅਹ, ਅਹ, ਮੈਂ ਤਾਂ ਨਾ ਵੀ ਰਾਜਨੀਤੀ ਵੀ ਠੀਕ ਨਹੀਂ ਹੋਈ ਜਿਹੜੀ ਪਹਿਲਾਂ ਹੋਈ ਹੈ, ਜਾਂ ਇਹ ਤਾਂ ਮੈਂ ਮੰਨ ਹੀ ਨਹੀਂ ਸਕਦਾ ਵੀ ਜਿਹੜੇ ਅਹ, ਲੋਕਾਂ ਦੀ ਜ਼ਿੰਮੇਵਾਰੀ Punjab ਦੇ ਲੋਕਾਂ ਨੇ ਲਾਈ ਸੀ, ਜਿਹੜੇ ਜ਼ਿੰਮੇਵਾਰ ਪੋਜੀਸ਼ਨਾਂ ਤੇ ਰਹੇ ਆ, ਉਹਨਾਂ ਨੂੰ ਪਤਾ ਨਾ ਹੋਵੇ। ਲੇਕਿਨ ਅਹ, ਕੀ ਉਹਨਾਂ ਦੇ ਵੈਸਟਡ ਇੰਟਰਸਟ ਸੀ, ਕੀ ਸੀ, ਇਹ ਤਾਂ ਸਮਾਂ ਦੱਸੇਗਾ। ਲੇਕਿਨ ਪਿਛਲੇ ਚਾਲੀ ਸਾਲ Punjab ਨਾਲ ਧੋਖਾ ਹੁੰਦਾ ਰਿਹਾ। ਬੀਬੀਐਮਬੀ ਦਾ ਖਰਚ Punjab ਭ- ਭਰਦਾ ਰਿਹਾ, ਲੇਕਿਨ ਪਾਣੀ ਜਿਹੜਾ ਆਪਦੇ ਹਿੱਸੇ ਨਾਲੋਂ ਇੱਕ ਸੌ ਦਸ ਗੁਣਾ, ਇੱਕ ਸੌ ਤੀਹ ਗੁਣਾ ਵੱਧ ਹਰਿਆਣਾ ਔਰ ਰਾਜਸਥਾਨ ਲੈ ਆਉਂਦੇ ਰਹੇ। Punjab ਸਿਰਫ ਸੱਠ ਸੱਤਰ ਪਰਸੈਂਟ ਪਾਣੀ ਯੂਜ਼ ਕਰਦਾ ਸੀ। ਸੋ ਹੁਣ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, Punjab ਸਰਕਾਰ ਨੇ ਚਾਰ ਹਜ਼ਾਰ ਕਰੋੜ ਰੁਪਈਆ ਖਰਚ ਦਿੱਤਾ ਕਿ ਅਸੀਂ ਵੱਧ ਦਰਿਆਈ ਪਾਣੀ ਵੱਧ ਯੂਜ਼ ਕਰੀਏ, ਜਿਹੜਾ ਨੀਚੇ ਵਾਲਾ ਪਾਣੀ ਹੈ, ਗਰਾਊਂਡ ਵਾਟਰ ਹੈ, ਜਿਹੜਾ ਸਬਸੋਇਲ ਵਾਟਰ ਹੈ, ਉਹ ਘੱਟ ਵਰਤੀਏ। ਸੋ ਸਰਕਾਰ ਦੇ ਤਰੱਦਦ ਦੇ ਨਾਲ ਬਹੁਤ ਸਾਰੀਆਂ ਨਹਿਰਾਂ, ਬਹੁਤ ਸਾਰੇ ਅ, ਬੰਦ ਪਈਆਂ ਕੱਸੀਆਂ, ਖਾਲੇ ਉਹ ਨਵੇਂ ਬਣਾਏ ਗਏ ਆ, ਜਿਹਦੇ ਨਾਲ ਅਸੀਂ ਬਾਰਾਂ ਤੋਂ ਤੇਰਾਂ ਪਰਸੈਂਟ ਪਾਣੀ ਹੁਣ ਜਿਹੜਾ ਸਰਫੇਸ ਵਾਟਰ ਹੈ, ਜਿਹੜਾ ਦਰਿਆਈ ਪਾਣੀ ਹੈ, ਉਹਨੂੰ ਅਸੀਂ ਵੱਧ ਵਰਤ ਰਹੇ ਹਾਂ। ਇਹਦੇ ਨਾਲ Punjab ਦੀ ਉਮਰ ਲੰਬੀ ਹੋਏਗੀ।
ਅਹ ਤੁਸੀਂ ਗੱਲ ਕੀਤੀ ਜੀ Punjab ਦੀ। Punjab ਦੇ ਵਿੱਚ ਇੱਕ Punjab ਸਰਕਾਰ ਵੱਲੋਂ ਮੁਹਿੰਮ ਚਲਾਈ ਜਾ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਉਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਉਹਦੇ ਬੜੇ ਸਾਰਥਕ ਨਤੀਜੇ ਸਾਨੂੰ Punjab ਦੇ ਪਿੰਡਾਂ 'ਚ, ਸ਼ਹਿਰਾਂ 'ਚ, ਮੁਹੱਲਿਆਂ 'ਚ ਦੇਖਣ ਨੂੰ ਮਿਲ ਰਹੇ ਆ। ਹੁਣ ਕੌਨਫੀਡੈਂਸ ਆਇਆ, ਮਾਤਾਵਾਂ ਭੈਣਾਂ ਨੂੰ ਵੀ ਕੌਨਫੀਡੈਂਸ ਆਇਆ ਕਿ ਨਸ਼ਾ ਛੱਡਿਆ ਵੀ ਜਾ ਸਕਦਾ ਔਰ ਸਰਕਾਰ ਨਸ਼ਾ ਛਡਾਉਣ ਦੇ ਵਿੱਚ ਅਸਰਦਾਇਕ ਕੰਮ ਕਰ ਰਹੀ ਹੈ। ਪਹਿਲੀ ਵਾਰ ਹੋਇਆ ਕਿ ਕਿਸੇ ਸਰਕਾਰ ਨੇ ਕੋਈ ਪ੍ਰੋਗਰਾਮ ਬਣਾਇਆ ਹੋਵੇ, ਲੋਕਾਂ ਨੂੰ ਨਾਲ ਲੈ ਕੇ ਇੱਕ ਮੁਹਿੰਮ ਬਣਾਈ ਗਈ ਹੋਵੇ ਔਰ ਮੁਹਿੰਮ ਦਾ ਅਸਰ, ਮੁਹਿੰਮ ਦੇ ਵਿੱਚ ਲੋਕਾਂ ਨੂੰ ਸ਼ਾਮਲ ਕੀਤਾ ਗਿਆ ਹੋਵੇ, ਡਾਕਟਰਾਂ ਨੂੰ ਸ਼ਾਮਲ ਕੀਤਾ ਗਿਆ ਹੋਵੇ, ਪੁਲਿਸ ਨੂੰ ਸ਼ਾਮਲ ਕੀਤਾ ਗਿਆ ਹੋਵੇ, ਇੱਕ ਚੌਤਰਫੇ ਘੇਰਾ ਪ- ਪਾ ਕੇ ਜਿਹੜੀ ਜਿਹੜੀ ਇਹ ਇਹ ਬਿਮਾਰੀ ਸਾਨੂੰ ਲੱਗੀ ਹੈ ਚਿੱਟੇ ਦੀ, ਇਹਨੂੰ ਲਾਹੁਣ ਦਾ ਯਤਨ ਕੀਤਾ ਜਾ ਰਿਹਾ ਔਰ ਉਹਦੇ ਸਾਰਥਕ ਨਤੀਜੇ ਵੀ ਨਜ਼ਰ ਆ ਰਹੇ। ਇਹਦੇ ਲਈ ਮੈਂ Punjab ਸਰਕਾਰ ਨੂੰ ਵਧਾਈ ਦਿੰਦਾ।
ਸੰਧਵਾਂ ਸਾਹਿਬ, ਤੁਸੀਂ
ਦੇਖੋ, ਅਹ, ਕਿਸੇ ਕਿਸਾਨ ਦਾ ਮੈਂ ਕਦੇ ਵਿਰੋਧ ਨਹੀਂ ਕੀਤਾ, ਨਾ ਕਰਨਾ ਹੈ। ਹਾਂ, ਕੁਝ ਰਾਜਨੀਤਿਕ ਲੋਕ ਭੇਸ ਬਦਲ ਕੇ ਆ ਜਾਂਦੇ ਆ, ਸੋ ਉਹਨਾਂ ਨੂੰ ਲੋਕਾਂ ਨੇ ਵਿਹਲੇ ਕੀਤਾ ਹੋਇਆ ਤੇ ਉਹਨਾਂ ਨੂੰ ਹੁਣ ਇਹ ਨਹੀਂ ਚਾਹੀਦਾ ਕਿ ਜੇ ਕੋਈ ਚੱਜ ਦਾ ਕੰਮ ਕਿਤੇ ਹੋ ਰਿਹਾ, ਕਿਸੇ ਸਕੂਲ ਦਾ ਕੰਮ ਹੋ ਰਿਹਾ, ਕਿਸੇ ਨਸ਼ਾ ਛੁਡਾਉਣ ਦੀ ਗੱਲ ਹੋ ਰਹੀ ਹੈ, ਉਹਦਾ ਵਿਰੋਧ ਕਰਨ ਦਾ ਫਾਇਦਾ ਨਹੀਂ ਨਾ ਕੋਈ।
ਅਹ, ਸੰਧਵਾਂ ਸਾਹਿਬ, Punjab ਦੇ ਡੀਜੀਪੀ ਵੱਲੋਂ ਕੀਤਾ ਗਿਆ ਸੀ ਜਿਹੜਾ ਸ- ਸਮਾਂ ਦਿੱਤਾ ਗਿਆ, ਕੀ ਲੱਗਦਾ ਹੈ Punjab 'ਚ ਨਸ਼ਾ ਤੋਂ ਸਮੇਂ ਤੋਂ ਪਹਿਲਾਂ ਪਹਿਲਾਂ ਅੱਜ ਦੇ ਨਾਲ ਕੁਆਂਟਲਾਂ ਦੇ ਹਿਸਾਬ ਨਾਲ ਨਸ਼ਾ ਵੜ ਰਹੀ ਹੈ, ਇਹ ਕਿੱਥੋਂ ਆ ਰਿਹਾ ਹੈ?
ਦੇਖੋ, ਇੰਨਾ ਨਸ਼ਾ ਕਦੇ ਪਹਿਲਾਂ ਫੜਿਆ ਗਿਆ ਸੀ? ਜਿਹੜਾ ਬਾਰਡਰ ਪਾਰ ਤੋਂ ਆ ਰਿਹਾ, ਉਹਦੇ ਲਈ ਜਿਹੜਾ ਐਂਟੀ ਡਰੋਨ ਟੈਕਨੋਲੋਜੀ ਖਰੀਦ ਲਈ ਗਈ ਹੈ Punjab ਸਰਕਾਰ ਵੱਲੋਂ, ਮਹਿਕਮੇ ਨੂੰ ਚੁਸਤ ਦਰੁਸਤ ਕੀਤਾ ਗਿਆ, ਜ਼ਿੰਮੇਵਾਰੀਆਂ ਫਿਕਸ ਕੀਤੀਆਂ ਗਈਆਂ ਅਫਸਰਾਂ ਦੀਆਂ। ਤਾਂ ਮੈਨੂੰ ਇਹ ਲੱਗਦਾ ਵੀ ਆਪਾਂ ਕਾਮਯਾਬ ਹੋ ਜਾਵਾਂਗੇ।
ਇਹ ਇੱਕ ਤਾਂ ਸਮਝ ਤਾਂ ਲੱਗ ਨਹੀਂ ਰਿਹਾ ਕਿਤੇ ਵੀ ਨਸ਼ਾ ਆ ਰਿਹਾ ਹਜੇ ਵੀ।
ਜੇ ਹੁਣ ਬੰਦ ਹੋਏ ਤਾਂ ਫਿਰ ਤਾਂ ਫਿਰ ਤਾਂ ਕਹਾਣੀ ਖਤਮ ਹੋ ਜੇ। Thank you.